ਆਇਓ, ਸੁਖੀ ਉੱਡ ਗਿਆ ਘਰ ਵਿੱਚੋਂ। ਇੰਨੀਆਂ ਰੁਕਾਵਟਾਂ ਆਈਆਂ ਖਾਲਸਾ ਜੀਓ ਭਗਤਾਂ ਨੂੰ ਵੀ। ਜਿਹੜਾ ਇਸ ਰਸਤੇ ਤੇ ਚੱਲਦਾ ਖਾਲਸਾ ਜੀਓ, ਭਗਤੀ ਦੇ ਰਸਤੇ ਤੇ ਚੱਲਦਾ, ਉਸੇ ਵੇਲੇ ਪਰਿਵਾਰ ਦੇ ਮੈਂਬਰ ਕਹਿੰਦੇ ਕਿਹੜੇ ਪਾਸੇ ਲੱਗਿਆ, ਪਰਿਵਾਰ ਹੀ ਅੜਿੱਕਾ ਸਿੰਘ ਬਣ ਜਾਂਦਾ ਪਹਿਲੇ। ਤੇ ਫਿਰ ਪਰਿਵਾਰ ਤੋਂ ਬਾਅਦ ਫਿਰ ਸੰਸਾਰ, ਸੰਸਾਰ ਵੀ ਕਹਿੰਦਾ ਯਾਰ ਕਿਹੜੇ ਪਾਸੇ ਲੱਗ ਪਿਆ ਤੂੰ, ਨਾਮ ਜਪਦਾ ਰਹਿੰਦਾ, ਕੰਮ ਕਰਿਆ ਕਰ। ਤੇ ਸਤਿਗੁਰਾਂ ਨੂੰ ਪੁੱਛਿਆ, ਮਹਾਰਾਜ ਸੰਸਾਰ ਕਿਉਂ ਉਲਟ ਰਹਿੰਦਾ ਭਗਤਾਂ ਦੇ? ਮਹਾਰਾਜ ਨੇ ਕਿਹਾ ਭਗਤਾਂ ਦੇ ਸੰਸਾਰਿਆ ਜੋੜ ਕਦੇ ਨਾ ਆਇਆ, ਜੋੜ ਨਹੀਂ ਆਉਂਦਾ ਇਹਨਾਂ ਦੇ ਵਿੱਚ, ਇਸ ਕਰਕੇ ਇਹ ਉਲਟ ਹੀ ਰਹਿੰਦੇ। ਤੁਸੀਂ ਵੀ ਇਸ ਪਾਸੇ ਲੱਗੋਗੇ ਨਾ ਤਾਂ ਕੋਈ ਨਾ ਕੋਈ ਤੁਹਾਨੂੰ ਰੋਕੇਗਾ, ਕਿਹੜੇ ਕਿਸੇ ਕਿਹੜੇ ਪਾਸੇ ਮੂੰਹ ਚੁੱਕ ਕੇ ਤੁਰ ਪਿਆ ਤੂੰ, ਉਹ ਕਮਾ ਕੁਛ ਕੁਛ ਕਰ। ਖਾਲਸਾ ਜੀਓ, ਜਿਨ੍ਹਾਂ ਜਿਨ੍ਹਾਂ ਨੇ ਇਸ ਭਗਤੀ ਵਿੱਚ ਲੱਗਣਾ ਹੋਵੇ ਉਹ ਕਿਸੇ ਦੀ ਪਰਵਾਹ ਨਾ ਕਰੇ। ਇੱਕ ਨਦੀ ਦਾ ਉਦਾਹਰਣ ਹੈ ਖਾਲਸਾ ਜੀ, ਉਸ ਵੇਲੇ ਨਦੀ ਚੱਲਦੀ ਨਾ, ਜਦੋਂ ਸਮੁੰਦਰ ਨੂੰ ਮਿਲਦੀ ਨਦੀ, ਤੇ ਰਸਤੇ ਵਿੱਚ ਬੜੀਆਂ ਰੁਕਾਵਟਾਂ ਹੁੰਦੀਆਂ ਉਹਨਾਂ ਨੂੰ, ਵੱਡੇ ਵੱਡੇ ਪਹਾੜ, ਵੱਡੇ ਵੱਡੇ ਚੱਟਾਨ, ਵੱਡੇ ਵੱਡੇ ਖਾਈਆਂ ਖੱਡ, ਪਰ ਜਿਹੜੀ ਨਦੀ ਹੈ ਨਾ ਉਹ ਚੱਲਦੀ ਰਹਿੰਦੀ, ਜਿੱਥੇ ਰੁਕਾਵਟ ਆਉਂਦਾ ਉੱਥੇ ਸਗੋਂ ਤੇਜ਼ ਹੋ ਜਾਂਦੀ। ਇਸ ਕਰਕੇ ਜਿੱਥੇ ਵੀ ਰੁਕਾਵਟਾਂ ਪੈਣ ਖਾਲਸਾ ਜੀਓ, ਭਜਨ ਨਹੀਂ ਛੱਡਣਾ, ਬੰਦਗੀ ਨਹੀਂ ਛੱਡਣੀ, ਰੁਕਾਵਟ ਦਾ ਮੁਕਾਬਲਾ ਨਿਮਰਤਾ ਨਾਲ ਕਰਨਾ। ਘਰ ਵਿੱਚ ਕਲੇਸ਼ ਵੀ ਨਹੀਂ ਪਾਉਣਾ, ਡੰਡਾ ਸੋਟਾ ਨਹੀਂ ਖੜਕਾਉਂਦੇ ਰਹਿਣਾ, ਭਾਂਡੇ ਨਹੀਂ ਵਜਾਉਂਦੇ ਰਹਿਣੇ, ਉਹਨਾਂ ਦਾ ਮੁਕਾਬਲਾ ਨਿਮਰਤਾ ਨਾਲ ਕਰਨਾ, ਹੱਥ ਜੋੜ ਕੇ ਕਰਨਾ ਤੇ ਆਪਣੀ ਭਗਤੀ ਚਾਲੂ ਰੱਖਣੀ। ਭਗਤ ਪ੍ਰਹਿਲਾਦ ਹੋਇਆ ਖਾਲਸਾ ਜੀਓ, ਜਿਸ ਨੇ ਭਗਤੀ ਕੀਤੀ, ਉਹਨਾਂ ਦਾ ਇਤਿਹਾਸ ਤੁਹਾਨੂੰ ਸਾਰਿਆਂ ਨੂੰ ਪਤਾ। ਭਗਤੀ ਕਰਦਾ ਸੀ, ਰੱਬ ਨੂੰ ਮੰਨਦਾ ਸੀ, ਪਰ ਹਰਨਾਕਸ਼ ਕਹਿੰਦਾ ਸੀ ਇਹ ਰੱਬ ਨੂੰ ਨਾ ਮੰਨੇ, ਮੇਰੇ ਕਦਮ ਤੇ ਚੱਲੇ, ਮੇਰੇ ਕਦਮ ਚਿਹਨ ਤੇ ਚੱਲੇ, ਇਹ ਮੈਨੂੰ ਮੰਨੇ। ਪਰ ਪ੍ਰਹਿਲਾਦ ਕਿਹਾ ਨਹੀਂ, ਮੈਂ ਰੱਬ ਨੂੰ ਮੰਨਣਾ। ਜਿਹੜੇ ਮਨਮੁਖ ਹੁੰਦੇ ਨਾ ਉਹ ਆਪਣੀ ਈਨ ਮਨਾਉਂਦੇ, ਪਰ ਜਿਹੜੇ ਗੁਰਮੁਖ ਹੁੰਦੇ ਹਨ ਉਹ ਪਰਵਾਹ ਨਹੀਂ ਕਰਦੇ, ਕਿਉਂਕਿ ਉਹ ਨਾਮ ਜਪਦੇ, ਭਜਨ ਕਰਦੇ, ਬੰਦਗੀ ਕਰਦੇ। ਖਾਲਸਾ ਜੀ, ਉਹਨਾਂ ਨੂੰ ਇੱਕ ਭਰੋਸਾ ਹੁੰਦਾ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਤੇ, ਤੇ ਉਹ ਉਹਨਾਂ ਦੀ ਪਰਵਾਹ ਨਹੀਂ ਕਰਦੇ। ਜਿਹੜੀ ਦੁਨੀਆ ਨਾ ਖਾਲਸਾ ਜੀ, ਉਹ ਬੜੀ ਅਕਲਮੰਦ ਤੇ ਬੜੀ ਹੁਸ਼ਿਆਰ ਹੈ, ਉਹ ਆਪਣੇ ਆਪ ਨੂੰ ਦਰੁਸਤ ਸਮਝ ਕੇ ਚੱਲਦੀ। ਅਗਰ ਇੱਕ ਪਾਸੇ ਪਤੀ ਲੱਗ ਜਾਵੇ ਪਰਮਾਰਥ ਵੱਲ ਤੇ ਪਤਨੀ ਰੋਕਦੀ, ਕਈਆਂ ਦੀ ਪਤਨੀ ਲੱਗ ਜਾਂਦੀ ਤੇ ਪਤੀ ਰੋਕਦਾ, ਕਈਆਂ ਦੀ ਮਾਂ ਲੱਗਦੀ ਤੇ ਬੇਟੇ ਰੋਕਦੇ, ਕਈਆਂ ਦੇ ਬੇਟੇ ਲੱਗ ਜਾਂਦੇ ਤੇ ਮਾਂ ਰੋਕਦੀ। ਸੋ ਖਾਲਸਾ ਜੀਓ, ਕਦੇ ਕਦੇ ਜੀਵਨ ਵਿੱਚ ਵਿਚਰਦੇ ਹੋਏ ਜੇ ਦੋਵੇਂ ਜੋੜੀ ਪਰਮਾਤਮਾ ਦੇ ਨਾਲ ਜੁੜੀ ਤੇ ਸਮਝਣਾ ਇਸ ਪਰਿਵਾਰ ਤੇ ਕਿਰਪਾ ਹੈਗੀ। ਦੋਵੇਂ ਉੱਠ ਕੇ ਨਾਮ ਜਪਦੇ, ਬਾਣੀ ਪੜ੍ਹਦੇ, ਸਿਮਰਨ ਕਰਦੇ, ਬੰਦਗੀ ਕਰਦੇ ਤੇ ਸਮਝਣਾ ਇਸ ਤੇ ਕਿਰਪਾ ਹੈਗੀ। ਜੇ ਸਾਰਾ ਟੱਬਰ ਹੀ ਲੱਗਾ ਹੋਇਆ ਹੋਵੇ, ਪੁੱਤ ਵੀ ਲੱਗੀ, ਧੀ ਵੀ ਲੱਗੀ, ਮਾਂ ਵੀ ਲੱਗੀ, ਪਿਓ ਵੀ।